ਇਹ ਗੱਠਾਂ ਦਾ ਘਰ ਕਿਤੋਂ ਰਹਿ ਜਾਂਦੇ ਹੋ ਜੀ ਅੱਛਾ ਤੇ ਜਾਨ ਕਹੀ ਜੀਰਾ ਟੱਪ ਕੇ ਤੇ ਖੜੇ ਹੀ ਹੂੰ ਹੂੰ ਉੱਥੇ ਆ ਕੇ ਵੇਖਿਆ ਵੀ ਵਿੱਚ ਬਾਡੀ ਦੇ ਵਿੱਚ ਲੱਗੀ ਆ ਕੇ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਤਾਂ ਸਾਰਾ ਹੀ ਹੋ ਗਿਆ ਟੋਲਾ ਖਤਮ ਹੋ ਗਿਆ ਹੋਰ ਉਹਨਾਂ ਨੂੰ ਪਹਿਰੇ ਪੜਨੇ ਨਹੀਂ ਸਮਝਣ ਟੋਂ ਹਾਂ ਹਾਂ ਲੱਖ ਚ ਨਿਭਰਿਆ ਜੀ ਨੰਨਾ ਨੰਨਾ 700000 ਰੁਪਏ ਦਾ ਪੈਸੇ ਆਗੇ ਕੋਲ ਇਹ ਰਹਿ ਤੇ ਕਰਾਂ ਜਰਾ ਬੱਚੇ ਕਿਹੜੀ ਕਲਾਸ ਪੜ੍ਹਦੇ ਆ 700 ਇਹ ਮੁੰਡਾ ਇਹ 8ਵੀਂ ਕਲਾਸ ਚ ਹੈ ਜੀ ਤੇ ਕੁੜੀ ਆ 5ਵੀਂ ਕਲਾਸ ਚ ਪੜ੍ਹਦੀ ਬੱਚਿਆਂ ਦੀ ਮੰਮੀ ਕਿੱਥੇ ਗਈ ਹੋਈ ਆ ਉਹ ਕੰਮ ਤੇ ਹੋਈ ਸੀ ਕੰਮ ਕਰਦੀ ਹੋਣੀ ਹਾਂਜੀ ਸਾਡਾ ਲਿਆੜੀ ਦੇਖੀ ਦੇਖੀ ਪੈਸੇ ਆਗੇ ਫਰੀਦਕੋਟ ਜ਼ਿਲ੍ਹੇ ਦੇ ਨੇੜਲੇ ਪਿੰਡ ਵਿੱਚ ਸਾਡਾ ਵੀਰ ਹੈ ਜਿਹੜਾ ਉਹ ਕਿਰਤ ਕਰਕੇ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਸੀ ਕਿ ਉਹ ਉਹਨੇ ਨਾ ਟਰਾਲਾ ਕਰਾਏ ਤੇ ਲਿਆ ਹੋਇਆ ਸੀ ਸੀਜ਼ਨ ਦੇ ਲਈ ਤੇ ਉਹ ਟਰਾਲੇ ਦੇ ਵਿੱਚ ਪਰਾਲੀ ਦੀਆਂ ਗੱਠਾਂ ਬੰਨ ਕੇ ਉਹ ਫੈਕਟਰੀ ਵਿੱਚ ਛੱਡਣ ਜਾ ਰਿਹਾ ਸੀ ਪੰਜ ਛੇ ਟਰੈਕਟਰ ਵੀ ਸੀਗੇ ਨਾਲ ਹੋਰ ਵੀ ਕਹਿੰਦਾ ਜਦੋਂ ਅਸੀਂ ਜੀਰਾ ਟੱਪੇ ਤੇ ਰਾਹ ਦੇ ਵਿੱਚ ਕਹਿੰਦਾ ਮਹਿਸੂਸ ਹੋਇਆ ਕਿ ਪਿੱਛੋਂ ਧੂਆਂ ਨਿਕਲਦਾ ਪਿਆ ਜਦੋਂ ਦੇਖਿਆ ਤਾਂ ਹੌਲੀ ਹੌਲੀ ਪਰਾਲੀ ਦੀਆਂ ਗੱਠਾਂ ਨੂੰ ਅੱਗ ਪੈ ਗਈ ਤੇ ਦੇਖਦੇ ਹੀ ਦੇਖਦੇ ਜਿਹੜਾ ਟਰਾਲਾ ਸੀ ਉਹ ਸੜ ਕੇ ਸੁਆਹ ਹੋ ਗਿਆ ਚਰਾਟੀ ਰੀਟਾ ਕੇ ਬਹਿ ਗਿਆ ਕਿਉਂਕਿ ਟਰਾਲਾ ਤਕਰਾਈ ਤੇ ਆ ਇਹਦੇ ਦੋ ਬੱਚੇ ਆ ਦੋਨੇ ਗਰਬਾਣੀ ਸੰਥਿਆ ਲੈ ਰਹੇ ਆ ਕਹਿੰਦਾ ਮੇਰੀ ਘਰ ਵਾਲੀ ਤਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਐ ਵੀ ਮੈਂ ਇੰਨੇ ਜੋਗਾ ਹੈ ਨਹੀਂਗਾ ਵੀ ਜਿਹੜਾ ਮਾਲਕਾਂ ਦੇ ਟਰਾਲਾ ਜਿਹੜਾ ਉਹ ਦੇ ਸਕਾ ਮਾਲਕ ਹੁਣ ਪੈਸੇ ਮੰਗਦੇ ਆ ਪਹਿਲਾਂ 1.5 ਲੱਖ ਰੁਪਇਆ ਕਹਿੰਦੇ ਸੀ ਪਿੰਡ ਦੇ ਮੋਤਵਾਰ ਬੰਦੇ ਵਿੱਚ ਪੈ ਗਏ ਹੁਣ ਲੱਖ ਰੁਪਏ ਤੇ ਜਿਹੜੀ ਗੱਲਬਾਤ ਆ ਉਹ ਤੈ ਹੋ ਗਈ ਦੋ ਕੁ ਦਿਨਾਂ ਤੱਕ ਦਾ ਸਮਾਂ ਮਿਲਿਆ ਬੁੱਧਵਾਰ ਤੱਕ ਦੇਨੇ ਆ 1 ਲੱਖ ਰੁਪਏ ਦੀ ਰਕਮ ਆ ਸੋਸਤ ਨੂੰ ਬੇਨਤੀ ਹੈ ਕਿ ਜੇ ਕੋਈ ਵੀ ਇਹਨਾਂ ਨੂੰ ਸੇਵਾ ਭੇਜਣੀ ਚਾਹੁੰਦਾ ਹੈ ਤਾਂ ਉਹ ਸਾਡੇ ਤੋਂ ਇਹਨਾਂ ਦਾ ਪੂਰਾ ਬਾਇਓ ਡਾਟਾ ਲੈ ਕੇ ਇਹਨਾਂ ਨੂੰ ਸਿੱਧੇ ਤੌਰ ਤੇ ਸੇਵਾ ਭੇਜ ਸਕਦਾ ਹੈ